ਬ੍ਰਿਟਿਸ਼ ਬ੍ਰਾਡਕਾਸਟਿੰਗ ਕਾਰਪੋਰੇਸ਼ਨ, BBC ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਨਿਊਜ਼ ਸੰਸਥਾ ਬੜੀ ਭਰੋਸੇਯੋਗਤਾ ਵਾਲੀ ਆ। ਹੁਣ ਇਹਨਾਂ ਨੇ ਰਿਪੋਰਟ ਦਿੱਤੀ ਹੈ ਕਿ ਜਿਹੜੀ ਮਹਾਕੁੰਭ ਦੇ ਵਿੱਚ ਟ੍ਰੈਜੇਡੀ ਹੋਈ ਸੀ, ਜਿਹੜੀ ਭਗਦੜ ਹੋਈ ਸੀ, ਸਟੈਂਪੀਡ ਹੋਈ ਸੀ, ਔਰ ਉਸ ਵਕਤ ਇਹ ਗੱਲ ਕਹੀ ਗਈ ਸੀ Yogi Adityanath ਵੱਲੋਂ ਕਿ ਇੱਥੇ ਹੋਈ ਤਾਂ ਹੈ, ਪਰ ਕੇਵਲ 30 ਵਿਅਕਤੀ ਉੱਥੇ ਮਾਰੇ ਗਏ ਆ ਔਰ 60 ਦੇ ਕਰੀਬ ਜ਼ਖਮੀ ਹੋਏ ਆ। ਤੇ ਇਨਵੈਸਟੀਗੇਸ਼ਨ ਦੇ ਵਿੱਚ ਜਾ ਕੇ ਪਤਾ ਲੱਗਾ BBC ਨੂੰ ਕਿ ਉੱਥੇ ਤਾਂ ਘੱਟੋ ਘੱਟ, ਜੋ ਇਹਨਾਂ ਦੀ ਰਿਪੋਰਟ ਆ, ਕਹਿੰਦੇ ਜੀ 82 ਮੌਤਾਂ, 82 ਲੋਕ ਨੇ ਜਿਹੜੇ ਵਿਅਕਤੀ ਨੇ, ਉਹਨਾਂ ਦੀਆਂ ਮੌਤਾਂ ਹੋਈਆਂ ਨੇ ਉਸ ਭਗਦੜ ਦੇ ਵਿੱਚ, ਉਸ ਸਟੈਂਪੀਡ ਦੇ ਵਿੱਚ। ਇਹ 52 ਮੌਤਾਂ ਹੋਰ ਵੱਧ ਗਈਆਂ। ਬੜੀ ਵਾਰੀ ਆਪੋਜੀਸ਼ਨ ਨੇ ਰੌਲਾ ਪਾਇਆ, ਬੜੀ ਵਾਰੀ ਵਿਰੋਧੀ ਪਾਰਟੀਆਂ ਨੇ ਰੌਲਾ ਪਾਇਆ ਕਿ ਤੁਸੀਂ ਘੱਟੋ ਘੱਟ ਉਹਨਾਂ ਦੇ ਨਾਮ ਜਾਰੀ ਕਰੋ, ਪਰ ਬਾਰ-ਬਾਰ ਉਹਨਾਂ ਸਾਰੀ ਇਨਫੋਰਮੇਸ਼ਨਸ ਨੂੰ ਦਬਾ ਦਿੱਤਾ ਗਿਆ, ਜਾਣਕਾਰੀਆਂ ਨੂੰ ਦਬਾ ਦਿੱਤਾ ਗਿਆ। ਇੱਥੋਂ ਤੱਕ ਕਿ ਪਾਰਲੀਮੈਂਟ ਦੇ ਵਿੱਚ ਵੀ ਜਦੋਂ ਸਵਾਲ ਪੁੱਛਿਆ, ਇਸ ਜਾਣਕਾਰੀ ਨੂੰ ਦਿੱਤਾ ਨਹੀਂ ਗਿਆ। ਹੁਣ ਜਾ ਕੇ BBC ਨੇ ਕਿਹਾ, BBC ਨੇ ਤਾਂ ਬਲਕਿ ਇੱਥੋਂ ਤੱਕ ਗੱਲ ਕਹੀ ਆ ਕਿ ਇਹ ਜਿਹੜੀ ਫਿਗਰ ਆ 82 ਦੀ ਜਾਂ 82 ਲੋਕਾਂ ਦੀ, ਇਸ ਤੋਂ ਵੱਧ ਹੋ ਸਕਦੀ ਹੈ, ਪਰ ਅਸੀਂ ਇਹ ਵੱਧ ਫਿਗਰ ਇਸ ਕਰਕੇ ਨਹੀਂ ਦੱਸ ਰਹੇ ਕਿਉਂਕਿ ਸਾਡੇ ਕੋਲੇ ਇਸ ਤੋਂ ਵੱਧ ਪੁਖਤਾ ਪ੍ਰਮਾਣ ਨਹੀਂ ਹੈਗੇ। ਅਸੀਂ ਘੱਟੋ ਘੱਟ 100 ਪਰਿਵਾਰਾਂ ਨੂੰ ਮਿਲੇ ਆ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਕੋਲੇ ਜਾ ਕੇ, ਔਰ ਜਿਨ੍ਹਾਂ ਲੋਕਾਂ ਨੂੰ ਮੁਆਵਜ਼ਾ ਮਿਲਿਆ, ਇਹਨਾਂ ਸਾਰਿਆਂ ਨੂੰ 25-25 ਲੱਖ ਰੁਪਇਆ ਮੁਆਵਜ਼ਾ ਮਿਲਿਆ। ਔਰ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, ਇਹਨਾਂ ਨੂੰ ਸਾਰਿਆਂ ਨੂੰ ਮੁਆਵਜ਼ਾ ਵੀ ਕੈਸ਼ ਦੇ ਵਿੱਚ ਦਿੱਤਾ ਗਿਆ। ਜਿਹੜੇ ਪੀੜਿਤ ਨੇ, ਜਿਨ੍ਹਾਂ ਦੀ ਮੌਤਾਂ ਹੋਈਆਂ ਨੇ, ਉਹਨਾਂ ਦੇ ਨਾਮ ਤੱਕ ਨਹੀਂ ਲਿਖੇ ਗਏ।